ਊਂ ਲੈ ਗਹੀਰਾ ਦਾ ਗਹੀਰਾ ਲਾਈ ਜਾਂਦਾ, ਆਪਦੇ ਵਰਗਾ ਗਹੀਰਾ ਲਾਈ ਜਾਨੀ ਆ।
ਕੀ ਆ ਵੀਰੇ, ਤੈਨੂੰ ਲਾਈ ਤਾਂ ਜਾਨੀ, ਕੰਮ ਤਾਂ ਕਰੀ ਜਾਨੀ ਆ ਨਾ।
ਤੇਰੇ ਵਰਗਾ ਇਹ।
ਕਿਉਂ ਮੇਰੇ ਵਰਗਾ ਕਾਹਨੂੰ? ਇੰਨਾ ਸੋਹਣਾ ਘੀਰਾ ਲਾਇਆ ਮੈਂ।
ਉਹ ਬੇਬੇ ਨੇ ਦੇਖ ਕਿੰਨੇ ਸੋਹਣੇ ਲਾਏ ਆ, ਤੂੰ ਆਪਦੇ ਵਰਗਾ ਲਾਈ ਜਾਨੀ ਆ, ਬੇਕਟਵਾ ਆ।
ਅੱਛਾ, ਜੇ ਤੈਨੂੰ ਬਾਲਾਂ ਤੂੰ ਲਾ ਦੇ, ਲੈ ਆ ਜਾ।
ਮੈਂ ਕਿਉਂ ਲਾਵਾਂ?
ਹਾਂ ਹਾਂ ਹਾਂ।
ਮੇਰੀ ਗੱਲ ਸੁਣ, ਆ ਗਹੀਰਾ ਨਾ ਲਾ, ਸੱਪ ਸਲੂਤੀ ਦੀ ਰੁੱਤ ਆ।
ਅੱਛਾ।
ਜੇ ਮੇਰੀ ਭੈਣ ਮਰ ਗਈ ਤਾਂ ਮੈਂ ਕਿੱਥੋਂ ਲੈ ਕੇ ਆਉਂਗਾ?
ਹਾਂ। ਅੱਛਾ ਨਾ, ਉਹ ਤਾਂ ਮੈਨੂੰ ਕਹਿ ਦੇਣਾ ਤੂੰ ਮਰ ਜਾ, ਤੂੰ ਮਰ ਜਾ। ਆ ਵਿਆਹ ਤੋਂ ਪਹਿਲਾਂ ਕਿਵੇਂ ਕਰਦਾ ਹੁੰਦਾ ਸੀਗਾ, ਤੂੰ ਤਾਂ ਮਰ ਹੀ ਜਾਵਾਂ, ਤੈਨੂੰ ਫਾਹਾ ਵੜ ਦੂੰ, ਫਲਾਨਾ ਕਰ ਦੂੰ।
ਉਹ ਸੋਚਿਆ ਤਾਂ ਮੈਂ ਵੀ ਸੀਗਾ ਵੀ ਤੂੰ ਮਰ ਜਾਏ, ਤੇਰਾ ਫਾਹਾ ਵੱਢਿਆ ਜਾਵੇ, ਪਰ ਫਿਰ ਮੈਂ ਕਿਹਾ ਵੀ ਮੈਂ ਛਿੱਤਰ ਪਰੇਡ ਕਿਹਦੀ ਕਰੂੰਗਾ, ਚਪੇੜੇ ਕਿਹਦੇ ਲਾਇਆ ਕਰੂੰ?
ਅੱਛਾ ਅੱਛਾ, ਹਾਂ, ਉਹ ਤੇ ਨੀ ਤੇਰਾ ਜ਼ੋਰ ਚੱਲਦਾ, ਤੂੰ ਵੀ ਮੇਰੇ ਤੇ ਮਾਰਨ ਵਾਲਾ।
ਭਾਬੀ ਤਾਂ ਤੇਰੀ ਖਾਂਦੀ ਨਹੀਂ ਹੁਣ, ਉਹ ਤਾਂ ਤੇਰੇ ਵੱਲ ਦੀ ਆ।
ਹਾਂ, ਮੇਰੀ ਗੱਲ ਸੁਣ, ਮੈਨੂੰ ਨਾ ਹੁਣ ਹੱਥ ਉੱਤੇ ਲਾ ਬੈਠੀ, ਮੈਂ ਤੈਨੂੰ ਦੱਸਤਾ। ਆ ਕਿਉਂ ਬਾਈ, ਕਿਉਂ ਮਰੀ ਜਾਂਦਾ ਐਵੇਂ ਬਿਨਾਂ ਗੱਲੋਂ?
ਤੂੰ ਹੱਥ ਨੂੰ ਕੀ ਹੋਇਆ ਪੁੱਤ ਨੂੰ? ਮੇਰੇ ਮੋਰ ਦੀ, ਮੈਂ ਵੱਡਾ ਤੇਰੇ ਤੋਂ।
ਫਿਰ ਐਵੇਂ ਬਿਨਾਂ ਗੱਲੋਂ ਕੁੱਟ ਖਾਈ ਜਾਵਾਂ ਤੇਰੀ ਹੁਣ? ਹਾਂ ਹਾਂ,
ਖਾ ਲਿਆ ਕਰਨਾ, ਨਿੱਕੀ ਹੁੰਦੀ ਕਿੰਨੀ ਕੁੱਟ ਖਾਂਦੀ ਸੀ ਮੇਰੇ ਤੋਂ, ਹੁਣ ਖਾ ਲਿਆ ਕਰ ਚਾਰ ਛਿੱਤਰ।
ਮੈਨੂੰ ਨਾ ਸੂਹ ਨਹੀਂ ਸੀ, ਤੈਨੂੰ ਪਤਾ ਨਾ ਜਦੋਂ ਮੈਂ ਮਾੜੀ ਸੂਹ ਵਾਲੀ ਹੋ ਗਈ ਸੀ, ਤੂੰ ਮੇਰੇ ਮਾਰਿਆ ਸੀਗਾ, ਮੈਂ ਵੀ ਫੂਕਣੀ ਚੱਕ ਕੇ ਮਾਰੀ ਸੀਗੀ ਤੇਰੇ ਸਿਰ 'ਚ, ਕਿੱਡਾ ਘਮੋੜਾ ਹੋ ਗਿਆ ਸੀ ਤੇਰੇ ਇੱਥੇ।
ਆਏ ਐਂ ਤਾਂ ਮੈਨੂੰ ਪਤਾ ਦੋ ਨਿਸ਼ਾਨ ਦਿੱਤੇ ਵੇ ਤੇਰੇ, ਆ ਵੀ ਤੇਰਾ ਦਿੱਤਾ ਵਾ।
ਹਾਂ, ਤੇ ਫਿਰ ਨਾ ਪੰਗੇ ਨਾ ਲੈ ਮੇਰੇ ਨਾਲ। ਹੂੰ,
ਆ ਮੇਰੇ ਹੱਥ ਤੇ ਖੁਰਕ ਕਿਉਂ ਹੋਈ ਜਾਂਦੀ ਆ?
ਐਂ ਕਰ, ਤੂੰ ਐਂ ਕਰ, ਭਾਬੀ ਕੋਲ ਜਾ ਕੇ ਕਹਿ ਮੈਂ ਹੱਥ ਖੁਰਕ ਹੋਈ ਜਾਂਦੀ, ਉਹ ਦੱਸੂ ਤੈਨੂੰ।
ਪੈਸੇ ਆਉਂਦੇ ਹੁੰਦੇ ਆ ਕਿ ਚਪੇੜੇ ਲਾਉਂਦੇ ਹੁੰਦੇ ਆ ਕਿਸੇ ਦੇ? ਹੂੰ, ਉਹਦੀ ਮਦਦ ਨਾ ਤੂੰ ਕਰਦੀ ਆ, ਨਹੀਂ ਭੜਕਾ ਤਾਂ ਉਹਨੂੰ ਮੈਂ ਵੀ ਦੇਵਾਂ ਮਿੰਟ ਮਿੰਟ ਹੀ।
ਹਾਂ, ਅੱਛਾ, ਅਗਲੀ ਹੱਥ ਨਹੀਂ ਲਵਾਉਂਦੀ ਐ ਤਾਂ ਫਿਰ ਤੋਂ।
ਹਾਂ,
ਹੂੰ,
ਹੂੰ, ਮੈਨੂੰ ਕੀ ਲੋੜ ਆ ਜਦੋਂ ਸਾਡਾ ਗਹੀਰਾ ਕੁੱਟ ਖਾਂਦਾ।
ਉਹ ਕਿਉਂ ਮੰਮੀ, ਕਿਉਂ ਤੰਗ ਕਰੀ ਜਾਂਦਾ ਬਈ ਕੰਮ?
ਮਾਰੀ ਮੂਰੀ ਨਾ ਮੇਰੇ,
ਮੰਮੀ ਇਹਨੂੰ ਲੈ ਜਾ ਇੱਥੋਂ।
ਇੱਥੇ ਸੱਪ ਛੱਡਿਆ ਵਾ, ਲੜੂਗਾ, ਡੰਗ ਮਾਰੂ ਤੇਰੇ।
ਆ ਕੀ ਹੋ ਗਿਆ ਸਾਨੂੰ?
ਉਹ ਤੈਨੂੰ ਕੀ
ਓ ਮੰਮੀ ਆ ਗਈ ਤੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਸਤਿ- ਆ ਕਿਉਂ ਕੁੜੀ ਨੂੰ ਛੇੜੀ ਜਾਂਦੇ?
ਮੰਮੀ ਮੇਰਾ ਜੀ ਕਰੀ ਜਾਂਦਾ, ਮੇਰੇ ਨਾ ਹੱਥ ਤੇ ਖੁਰਕ ਹੋਈ ਜਾਂਦੀ ਆ, ਮੈਨੂੰ ਭੰਨਾ ਮਾੜਾ ਜਿਹਾ ਮੈਂ।
ਲੈ
ਲੈ ਦੇਖ ਲੈ ਪਰ ਨਾ ਇਹ
ਆ ਦੇਖ ਲੈ, ਮਿਹਣੇ ਦਿੰਦੀ ਆ, ਕਹਿੰਦੀ ਆ ਤੇਰੇ ਦਾਗ ਪਏ ਵੇ ਮੇਰੇ, ਯਾਦ ਕਰਾਉਂਦੀ ਆ ਵੀ ਮੈਨੂੰ ਖੁੱਲੇ ਹੁਣ।
ਉਹ ਫਿਰ ਨਿਆਣੇ ਹੁੰਦੇ ਸੀ ਪੁੱਤ, ਤੂੰ ਇਹਦੇ ਲਾਉਂਦਾ ਸੀਗਾ, ਇਹ ਤੇਰੇ ਮਾਰਦੀ ਸੀ।
ਹੋਰ ਕੀ ਮੰਮੀ, ਮੈਂ ਕੰਮ ਕਰੀ ਨੀ, ਮੈਨੂੰ ਕਹਿੰਦਾ ਲੱਗੀ ਹੀਰੇ ਵਰਗੇ ਘੀਰਾ ਲਾਈ ਜਾਂਦੀ ਉਹ ਦੇਖੀ ਫਿਰ ਕੀ ਮੋਟੀ ਆ ਤਾਂ ਹੁਣ ਐ ਤਾਂ ਨਹੀਂ ਚੌੜ ਕਰਾਂਗਾ ਤੂੰ।
ਕੋਈ ਨਾ ਪੁੱਤ, ਤੇਰੇ ਨਾਲ ਚੌੜ ਕਰਦਾ ਤੇਰਾ ਭਾਈ।
ਮੰਮੀ ਤੇਰੇ ਗਹੀਰੇ ਲਾਏ ਵੇ ਦੇਖੀ, ਨਾਲੇ ਇਹਦੇ ਜਮਾ ਇਹਦੇ ਵਰਗੇ ਆ ਨਾ। ਆ ਪਾਥੀ ਵੀ ਦੇਖੀ, ਆ ਮੂੰਹ ਵਰਗੀ ਆ ਤੇਰੇ ਵਰਗੀ।
ਕੀ ਮੈਂ ਲਾਉਂਦੀ ਨੀ, ਭੱਜ ਜਾ। ਅੱਛਾ, ਆ ਰਖਾ ਤੇਰੇ ਮੂੰਹ ਵਰਗੇ, ਤੇਰੇ ਤੇਰੇ ਲਈ ਪੱਥੀ ਸੀਗੀ ਮੈਂ।
ਦੇਖ
ਹਾਂ, ਜਾਨੀ ਆ ਮੈਂ ਤਾਂ, ਆਪੇ ਕਰ ਲੋ।
ਲੈ ਦੇਖ ਲੈ।
ਹੋਰ ਮਾਂ, ਮਾਮੇ ਵਰਗੇ ਠੀਕ ਸੀਗੇ?
ਉਹ ਤਾਂ ਠੀਕ ਤੀ ਪੁੱਤ, ਤੂੰ ਇਹਨੂੰ ਇੰਨਾ ਨਾ ਛੇੜਿਆ ਕਰ ਮਨਿੰਦਰ ਨੂੰ।
ਮਾਂ ਗੱਲ ਛੇੜਨ ਦੀ ਨਹੀਂ ਹੈਗੀ, ਅਸੀਂ ਕਿੱਡੇ ਕਿੱਡੇ ਹੋ ਗਏ, ਪਰ ਮੇਰੇ ਤੋਂ ਨਾ ਇਹਦਾ ਦੁੱਖ ਨਹੀਂ ਦੇਖਿਆ ਜਾਂਦਾ। ਜਦੋਂ ਮੈਂ ਆ ਕੇ ਅੰਦਰ ਵੜਿਆ ਨਾ, ਪਤਾ ਨਹੀਂ ਕੀ ਸੋਚੀ ਜਾਂਦੀ ਸੀ ਕਮਲੀ, ਮੇਰੇ ਦਿਲ ਤੇ ਨਾ ਠੇਸ ਜਿਹੀ ਪਹੁੰਚੀ। ਮੈਂ ਤਾਂ ਹੀ ਆ ਕੇ ਚੌੜ ਕਰਨ ਲੱਗ ਗਿਆ, ਮੈਂ ਕਿਹਾ ਇਹਦਾ ਮਨ ਨਾ ਦੂਜੇ ਪਾਸੇ ਲੱਗ ਜੂ, ਚੱਲ ਕੋਈ ਨਾ।
ਮੈਂ ਤਾਂ ਇਹਨੂੰ ਨਾ ਇਹਦੇ ਦੁੱਖ ਭੁਲਾਉਣ ਦੀ ਕੋਸ਼ਿਸ਼ ਕਰਦਾ।
ਉਹ ਤਾਂ ਗੱਲ ਠੀਕ ਆ ਤੇਰੀ ਪੁੱਤ, ਦੁੱਖ ਕਿਹੜਾ ਚੰਦਰੀ ਨੂੰ ਥੋੜੇ ਦਿੱਤੇ ਨੇ ਰੱਬ ਨੇ। ਐਡੀ ਇਹਦੀ ਉਮਰ ਨਹੀਂ ਸੀ ਜਿੰਨੇ ਇਹਨੂੰ ਦੁੱਖ ਦੇਤੇ ਪੁੱਤ। ਇਹ ਤਾਂ ਤੂੰ ਚੰਗਾ ਇਹਨੂੰ ਹਸਾਉਣ ਦੀ ਕੋਸ਼ਿਸ਼ ਕਰਦਾ ਪੁੱਤ, ਇਹਨੂੰ ਨਾ ਵੱਧ ਤੋਂ ਵੱਧ ਖੁਸ਼ ਰੱਖਿਆ ਕਰ। ਖੁਸ਼ ਤਾਂ ਇਹਨੂੰ ਮੈਂ ਵੀ ਬਹੁਤ ਰੱਖਦੀ ਹਾਂ, ਪਰ ਕਾਹਨੂੰ ਚੰਦਰੀ ਖੁਸ਼ ਰਹਿੰਦੀ ਹੈਗੀ। ਜਦੋਂ ਇਕੱਲੀ ਹੁੰਦੀ ਆ ਨਾ, ਇਕੱਲੀ ਬੈਠ ਕੇ ਪਤਾ ਹੀ ਨਹੀਂ ਕੀ ਸੋਚੀ ਜਾਂਦੀ ਆ, ਕਿਹੜੀਆਂ ਡੂੰਘਾ ਸੋਚਾਂ 'ਚ ਪੈ ਜਾਂਦੀ ਆ ਪੁੱਤ।
ਕੀ ਕਰੀਏ ਮਾਂ, ਦੁੱਖ ਕਿਹੜਾ ਛੋਟਾ ਲੱਗਿਆ, ਬਹੁਤ ਵੱਡਾ ਦੁੱਖ ਆ, ਹੌਲੀ ਹੌਲੀ ਜਾਊਗਾ।
ਕੋਈ
ਆਪਣਾ ਤਾਂ ਸਾਰਾ ਪਰਿਵਾਰ ਹੀ ਇਹ ਚਾਹੁੰਦਾ ਵੀ ਇਹ ਕਦੋਂ ਭੁੱਲੇ ਇਹ ਦੁੱਖ।
ਕੋਈ ਨਾ ਪੁੱਤ, ਆਪਾਂ ਰਲ ਮਿਲ ਕੇ ਕੋਸ਼ਿਸ਼ ਕਰਾਂਗੇ। ਇਹਦਾ ਦੁੱਖ ਇਹਨੂੰ, ਇਹਦਾ ਵੀ ਦੁੱਖ ਇਹਦਾ ਥੋੜ੍ਹਾ ਹੋਵੇ ਪੁੱਤ, ਇਹ ਦੁੱਖ ਭੁੱਲੇ ਆਪਦਾ ਵੀ ਮੇਰੇ ਨਾਲ ਕੀ ਬੀਤਿਆ ਗਾ।
ਮੈਂ ਵੀ ਇਹੀ ਚਾਹੁੰਦਾ ਵਾਂ ਵੀ ਕਿਹੜੇ ਵੇਲੇ ਪਹਿਲਾਂ ਵਾਲੀ ਮਨਿੰਦਰ ਬਣੇ। ਆਹ ਮੇਰੇ ਤੋਂ ਚੁੱਪ ਚੁੱਪ ਨਾ ਇਹ ਦੇਖੀ ਨਹੀਂ ਜਾਂਦੀ।
ਕੋਈ ਨਾ ਪੁੱਤ,
ਮੈਨੂੰ ਤਾਂ ਹੱਸਦੀ ਖੇਡਦੀ ਸੋਹਣੀ ਲੱਗਦੀ ਹੈ ਮੇਰੀ ਭੈਣ।
ਕੋਈ ਨਾ ਪੁੱਤ, ਬਣ ਜੂਗੀ ਪਹਿਲਾਂ ਵਾਲੀ ਮਨਿੰਦਰੇ ਬਣ ਜੂ, ਜਿਵੇਂ ਪਹਿਲਾਂ ਹੱਸਦੀ ਖੇਡਦੀ ਰਹਿੰਦੀ ਸੀ ਉਵੇਂ ਬਣ ਜੂ। ਪਰ ਪੁੱਤ ਹਰੇਕ ਦੁੱਖ ਨੂੰ ਕੱਟਣ ਵਾਸਤੇ ਨਾ ਟਾਈਮ ਲੱਗਦਾ ਗਾ।
ਟਾਈਮ ਤਾਂ ਲੱਗਦਾ ਮਾਂ, ਪਰ ਹੁਣ ਕਰੀਏ ਕੀ, ਦੁੱਖ ਹੀ ਐਡਾ ਵੱਡਾ ਗਾ। ਚੱਲ ਕੋਈ ਨਾ, ਆਹ ਉਹਨੂੰ ਨਾ ਕੰਮ ਕਾਰ ਤੇ ਨਾ ਲਾਇਆ ਕਰੋ, ਆਪ ਕਰ ਲਿਆ ਕਰੋ, ਉਹ ਕੰਮੋਂ ਕਰ ਲੈਂਦੀ ਨਾਲੇ।
ਕੋਈ ਨਾ ਪੁੱਤ, ਉਹ ਪੁੱਤ ਕਰ ਤਾਂ ਲੈਂਦੀ, ਉਹ ਵਿੱਚ ਦੀ ਕੰਮ ਤਾਂ ਲਾ ਦਿੰਦੀ ਆ ਕੰਮ। ਉਹ ਵੀ ਮੈਂ ਵੀ ਕਹਿ ਦਿੰਦੀ ਆ ਵੀ ਜੇ ਕੰਮ ਕਰੂ ਮਾੜਾ ਮੋਟਾ ਕੰਮ ਨੂੰ ਹੱਥ ਪਾਊ, ਉਹਦਾ ਮਨ ਹੋਰ ਪਾਸੇ ਲੱਗੂਗਾ।
ਉਹ ਮਾਂ ਇਹੋ ਜਿਹੇ ਕੰਮ ਉਹਨੇ ਨਹੀਂ ਕੀਤੇ, ਉਹ ਸੋਹੋ ਲਾ ਗਈ। ਇੱਥੇ ਗਰਮੀ 'ਚ ਫਿਰਦੀ ਆ, ਬਿਮਾਰ ਜਾਊਗੀ ਹੋ।
ਚੱਲ ਕੋਈ ਨਾ ਪੁੱਤ, ਕੋਈ ਨਾ।
ਉਹਦੇ ਤਾਂ ਪਹਿਲਾਂ ਇੰਨੀ ਟੈਨਸ਼ਨ ਆ ਗਈ, ਮੁੜ ਕੇ ਕਿੱਧਰ।
ਨਾਲੇ ਮੈਂ ਤਾਂ ਉਹ ਇਹਨੂੰ ਕਰਨੇ ਨਹੀਂ ਦਿੰਦੀ ਕੰਮ, ਮੈਂ ਤਾਂ ਆਪੇ ਬਥੇਰੀ ਕਰਦੀ। ਮੈਂ ਤਾਂ ਕਹਿੰਦੀ ਆ ਉਤਲਾ ਕੰਮ ਤਾਂ ਕਰ ਲਓ ਭਾਈ, ਆ ਗੋਹੇ ਕੂੜੇ ਵਾਲਾ ਤਾਂ ਗੋਹੇ ਗੂਹੇ ਵਾਲਾ ਤਾਂ ਮੈਂ ਆਪੇ ਕਰ ਲੂੰਗੀ।
ਉਹ ਤਾਂ ਗੱਲ ਹੈਗੀ ਆ, ਮੁੜ ਕੇ ਮੈਨੂੰ ਆਇਆ ਜੇ ਬਿਮਾਰ ਹੋ ਗਈ ਨਾ ਡਾਕਟਰਾਂ ਦੇ ਚੱਕੀ ਫਿਰਾਂਗੇ।
ਹਾਂ ਚੱਲ, ਹਾਂ ਨਾ ਚੱਲ ਕੋਈ ਨਾ ਪੁੱਤ, ਚੱਲ ਤੂੰ ਚੱਲ ਆ, ਮੈਂ ਕਰਕੇ ਆਉਂਦੀ ਹਾਂ ਸੈੱਟ ਆਹੀ ਗੱਲ ਆ।
ਹਾਂ, ਚਾਹ ਚੂਹ ਨਹੀਂ ਬਣਾਈ ਘੁੱਟ?
ਸੱਚੂ ਵੀ ਦੇਖ ਲੈ ਪਾਥੀਆਂ ਤਾਂ ਦੇਖ ਕਿਵੇਂ ਧਰ ਕੇ ਗਈ ਹੈ। ਮੈਂ ਲਾ ਦਾਂਗੀ ਸੈੱਟ ਕਰ।
ਉਹ ਕੀ ਹਾਲ ਆ ਬਾਈ ਕਿਕਰਾਂ?
ਆ ਜਾ ਵੀ, ਆ ਜਾ, ਬਹਿ ਜਾ।
ਹੋਰ ਸੁਣਾ।
ਠੀਕ ਹੈ, ਵਧੀਆ, ਤੂੰ ਸੁਣਾ ਕਿਵੇਂ ਹੈ?
ਲੈ ਬਾਈ ਬਹੁਤ ਵਧੀਆ। ਲੈ ਬਾਈ, ਤੂੰ ਤਾਂ ਬੜਾ ਗੱਭਰੂ ਜਵਾਨ ਲੱਗਦਾ ਯਾਰ ਹੈ। ਉਹ ਮੇਰੇ ਮੇਰੇ ਹਿਸਾਬ ਨਾਲ ਨਾ ਤੂੰ ਜੇ ਤੂੰ ਐਂ ਜਚਿਆ ਰਵੇਂ ਨਾ ਤਾਂ ਗੁੱਗੂ ਗਿੱਲ ਨੂੰ ਫੇਲ ਕਰ ਦੇ ਤੂੰ।
ਹੈਂ ਸੱਚੀ ਰਾਂ
ਹਾਂ, ਹੋਰ ਬਾਈ, ਉਹ ਕਿਤੇ ਜਚਿਆ ਫਚਿਆ ਫਿਰਦਾ, ਮੁਕਲਾਵਾ ਲੈਣ ਤਾਂ ਨਹੀਂ ਚੱਲਿਆ?
ਇਹੀ ਤਾਂ ਤੇਰੀ ਇੱਛਾ ਪੂਰੀ ਕਰਨੀ ਆ, ਤਾਂ ਹੀ ਤਾਂ ਮੂੰਹ ਤੇ ਕਾਲਸ ਲਾਈ ਆ। ਦੇਖ ਕੋਈ ਚਿੱਟਾ ਤਾਂ ਨਹੀਂ ਇਹਦਾ, ਦੇਖ ਕੋਈ ਚਿੱਟਾ ਦੀਦਾ ਤਾਂ ਨਹੀਂ?
ਨਾ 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 ਬਾਈ, ਮੈਂ ਕਿਹਾ ਜਮਾ ਹੈ ਬੜਾ ਤਾਂ ਸੋਲਾਂ ਸਾਲ ਵਰਗਾ ਲੱਗਦਾ ਹੈ।
ਇੱਧਰ ਦੇਖ। ਆ ਗੱਲ ਪਤਾ ਕੀ ਹੁੰਦੀ ਆ?
ਹੈਂ? ਹਾਂ
ਗੱਲ ਐ ਹੁੰਦੀ ਆ ਵਿੰਦਰ ਸਿੰਘ, ਕਹਿੰਦੇ ਹੁੰਦੇ ਨਾ ਹਾਣ ਨੂੰ ਹਾਣ ਪਿਆਰਾ ਹੁੰਦਾ, ਠੀਕ ਹੈ ਨਾ?
ਬਿਲਕੁਲ ਜੀ। ਹੂੰ
ਜੇ ਮਨਿੰਦਰ ਨੂੰ ਪਾਉਣਾ ਨਾ ਤਾਂ ਫਿਰ ਮਨਿੰਦਰ ਵਰਗਾ ਬਣ ਕੇ ਹੀ ਉਹਨੂੰ ਮਿਲਣਾ ਪਊ, ਠੀਕ ਹੈ ਨਾ?
ਹਾਂ, ਜਮਾ ਜਮਾ ਬਿਲਕੁਲ।
ਤੇ ਐਵੇਂ ਲੋਕ ਫਿਰ ਮੈਨੂੰ ਕਹੀ ਜਾਂਦੇ ਸੀ ਬੁੱਢੀ ਘੋੜੀ ਲਾਲ ਲਗਾਮ, ਬੁੱਢੇ ਨੂੰ ਇਹਨੂੰ ਐ ਨਹੀਂ ਲੱਗਦਾ, ਉਹ ਨਹੀਂ ਲੱਗਦਾ, ਕੁੜੀ ਕੱਲ ਦੀ ਜਵਾਕੜੀ ਐ। ਹੁਣ ਕਹਿ ਕੇ ਦਿਖਾਵੇ ਕੋਈ, ਲੱਗਦਾ ਨਹੀਂ ਐ ਪੂਰਾ ਜਵਾਨ।
ਲੈ ਆ ਮੈਂ ਕਹਿੰਦਾ ਬਾਈ ਹੁਣ ਤਾਂ ਲਾਈਨ ਲੱਗੂਗੀ, ਤੂੰ ਇੱਕ ਛੱਡ ਹੈ। ਹੋਰ ਕਿਵੇਂ ਬਾਈ, ਢੋ ਆ ਢੋਲੀ ਜੀ ਰੱਖੀ ਬੈਠਾ ਕਿਤੇ ਤ- ਤੜਕੇ ਤਾਂ ਨਹੀਂ?
ਸਹੀ ਗੱਲ ਆ ਬਈ। ਇੱਕ ਦਿਨ ਗੱਲ ਕਹਾਂ, ਉਹ ਕਿੱਥੇ, ਇਹ ਤਾਂ ਪਾਣੀ ਲੈ ਕੇ ਆਇਆ ਸੀ ਇਹਦੇ ਵਿੱਚ ਤਾਂ ਮੈਂ।
ਕਿਉਂ? ਓਹੋ, ਮੈਂ ਆਖਿਆ ਲੈ ਬਾਈ ਕਿ ਕਰਨੇ ਕਰਤਾ ਕੰਮ ਸ਼ੁਰੂ ਕਿਤੇ ਤੜਕੇ ਹੈ।
ਉਹ ਨਹੀਂ ਨਹੀਂ ਨਹੀਂ, ਆਏ ਆਪਾਂ ਹੱਥ ਨਹੀਂ ਲਾਵਾਂਗੇ, ਕੋਈ ਵੱਡੀ ਗੱਲ ਨਹੀਂ ਹੈ।
ਠੀਕ ਹੈ।
ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿੰਦਾ ਸੀ, ਤੇਰੀ ਵਾਲੀ ਸਕੀਮ ਕੰਮ ਕਰ ਗਈ ਭਰਾ, ਭਰਜਾਈ ਮੰਨ ਗਈ, ਮੰਨ ਗਈ ਕਿ ਮੈਂ ਮਨਾ ਲਈ।
ਹਾਂ ਭਰਜਾਈ ਮੰਨ ਗਈ? ਆਏ ਹਾਏ, ਉਹ ਜਿਉਂਦਾ ਰਹਿ ਓਏ।
ਜਿਹੜੀ ਗੱਲ ਤੂੰ ਆਖੀ ਸੀ ਵੀ ਉਹਨਾਂ ਨੂੰ ਪਿਆਰ ਦੇ ਨਾਲ ਫਸਲਾ ਲੈ, ਤੇ ਮੈਂ ਉਵੇਂ ਹੀ ਕੀਤਾ ਬਈ।
ਹਾਂ ਹਾਂ ਹਾਂ, ਤੂੰ ਵਧੀਆ ਕੀਤਾ ਬਾਈ।
ਮੈਂ ਕਿਹਾ ਮੈਂ ਦੋ ਸੂਟਾਂ ਦਾ ਲਾਲਚ ਦਿੱਤਾ ਤੇ ਚੱਲ ਮੇਰਾ ਭਾਈ ਬੱਲੇ ਬੱਲੇ ਹੋ ਗਈ। ਕਹਿੰਦੀ ਕੋਈ ਚੱਕਰ ਵਾਲੀ ਗੱਲ ਨਹੀਂ, ਜਿਵੇਂ ਤੁਸੀਂ ਕਹੋਗੇ ਸਰਦਾਰ ਜੀ ਠੀਕ ਹੈ।
ਤੇ ਹੋਰ ਕੀ ਚਾਹੀਦਾ ਹੈ?
ਹਾਂ
ਬਾਪ ਤੇਰੇ, ਤੇਰਾ ਕੰਮ ਹੋ ਗਿਆ ਹੈ।
ਹਾਂ, ਹੁਣ ਤਾਂ ਨਾ ਸਕੀਮ ਤੇਰੀ ਦਿੱਤੀ ਕੰਮ ਆ ਗਈ।
ਮੇਰੀ ਦਿੱਤੀ ਸਕੀਮ ਕੰਮ ਆਈ ਨਾ ਹੈ।
ਹੁਣ ਤਾਂ ਨਾ ਵਿੰਦਰ ਸਿਆਂ ਬਸ ਇਸੇ ਗੱਲ ਦਾ ਹੀ ਇਹੋ ਹੈ ਵੀ ਕਦੋਂ ਮਹੀਨਾ ਪੂਰਾ ਹੋਵੇ, ਕਦੋਂ ਸਵਾਈ ਸ਼ੁਰੂ ਹੋਵੇ, ਕਦੋਂ ਆਪਣੇ ਘਰੇ ਜਰਨੈਲ ਆਵੇ, ਕਦੋਂ ਜਰਨੈਲ ਮੇਰਾ ਜਿਹੜਾ ਸੁਨੇਹਾ ਲੈ ਕੇ ਜਾਵੇ, ਤੇ ਕਦੋਂ ਮਨਿੰਦਰ ਦਾ ਮੁਕਲਾਵਾ ਮੇਰੇ ਘਰੇ ਆਵੇ।
ਆਵੇ। ਤੇ ਭਾਈ ਆਪਾਂ ਹੀ ਕਰਦੇ ਆ, ਤੇ ਮੈਂ ਜਰਨੈਲ ਤੋਂ ਨਹੀਂ ਜਾਇਆ ਹੋਣਾ।
ਹਾਂ, ਮੈਂ ਤੈਨੂੰ ਤਾਂ ਹੀ ਸੱਦਿਆ ਸੀ, ਗੱਲਾਂ ਤਾਂ ਹੋਰ ਪੈ ਗਈਆਂ ਆਪਾਂ।
ਹਾਂ ਹਾਂ,
ਹੈਂ ਵੀ ਤੂੰ ਜਰਨੈਲ ਦੇ ਕੋਲੇ ਜਾ ਕੇ ਆ, ਠੀਕ ਹੈ ਨਾ?
ਠੀਕ ਹੈ
ਜਰਨੈਲ ਕੋਲੇ ਜਾਇਆ, ਜਰਨੈਲ ਨੂੰ ਕਹਿ ਕੇ ਬਾਈ ਐਂ ਕਰਕੇ ਬਾਈ ਬੁਲਾਉਂਦਾ ਤੈਨੂੰ, ਠੀਕ ਹੈ ਨਾ?
ਠੀਕ ਹੈ, ਹੂੰ
ਤੇ ਕਹਿ ਤੂੰ ਆ, ਤੇ ਫਿਰ ਇੱਥੇ ਬੈਠ ਕੇ ਆਪਾਂ ਗੱਲਬਾਤ ਕਰਦੇ ਆਂ।
ਹਾਂ,
ਗੱਲਬਾਤ ਕਰਕੇ ਤੇ ਫਿਰ ਤੈਨੂੰ ਵਧਾਈਆਂ ਦੇਣ ਵਾਲੇ ਹੁੰਨੇ ਆ।
ਉਹ ਠੀਕ ਹੈ ਠੀਕ ਹੈ ਬਾਈ, ਠੀਕ ਹੈ, ਚੰਗਾ ਫਿਰ।
ਹੈਂ, ਬਸ ਤੂੰ ਐਂ ਕਰ, ਛੇਤੀ ਜਾ ਬਸ।
ਉਹ ਮੈਂ ਹੁਣੀ ਮੈਂ ਹੁਣੀ ਗਿਆ, ਬਸ ਆ ਗਿਆ ਹੁਣੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਐਂ ਜਾਵੀਂ ਜਿਵੇਂ ਕਿਸੇ ਦੇ ਘਰੇ ਲਾਂਭਾ ਜਾਂਦਾ ਹੁੰਦਾਗਾ।
ਉਹ ਠੀਕ ਹੈ ਠੀਕ ਹੈ।
ਹਾਏ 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 ਹਾਏ, ਹੁਣ ਦੇਖਿਓ ਤੁਸੀਂ, ਮਹੀਨਾ ਤਾਂ ਪੂਰਾ ਹੋਣ ਵਾਲਾ, ਦਿਨ ਹੋ ਗਿਆ ਪੱਚੀ ਤੇ ਬਾਕੀ ਰਹਿ ਗਿਆ ਵੀਹ। ਇੱਕ ਇੱਕ ਦਿਨ ਨਿਕਲਦਾ ਜਾਊ ਤੇ ਮੇਰੇ ਵਿਆਹ ਦੀ ਤਿਆਰੀ ਹੁੰਦੀ ਜਾਊ। ਹਾਂ, ਮੈਂ ਮਨਿੰਦਰ ਨੂੰ ਨਾ ਲਾਲ ਰੰਗ ਦਾ ਜੋੜਾ ਪਾ ਕੇ ਵਿਆਹ ਕੇ ਲੈ ਕੇ ਆਉਂਗਾ। ਮੈਂ ਵੀ ਫਿਰ ਲਾਲ ਪੱਗ ਬੰਨ੍ਹ ਲੂੰਗਾ। ਹਾਂ, ਇਹ ਚੰਗਾ ਰਹੂ। ਆ ਤੁਸੀਂ ਹੁਣ ਦੇਖਦੇ ਜਾਇਓ ਆਉਣ ਵਾਲੇ ਟਾਈਮ ਦੇ ਵਿੱਚ ਬਣਦਾ ਕੀ ਹੈ।
ਕੰਮੋ,
ਹਾਂਜੀ।
ਕੀ ਕਰੀ ਜਾਨੀ ਆ?
ਕਰਨਾ ਕੀ, ਕੰਮ ਕਰੀ ਜਾਂਦੀ ਹਾਂ ਮੈਂ ਤਾਂ।
ਬਣਾ ਲਈ ਚਾਹ ਦੀ ਘੁੱਟ?
ਹਾਂ, ਕਿਹੜੇ ਵੇਲੇ ਦੀ ਚਾਹ ਬਣਾਈ ਪਈ ਆ, ਆਪ ਕਿੱਧਰ ਨੂੰ ਡਿੱਬ ਗਏ ਸੀਗੇ?
ਉਹ ਸੌ ਕੰਮ ਹੁੰਦਾ। ਉਹ ਰਾਹ 'ਚ ਉਹ ਮਿਲ ਗਿਆ ਸੀ ਆਪਣਾ ਠੇਕੇ ਵਾਲਾ, ਜਿਹਦੇ ਕੋਲੇ ਜ਼ਮੀਨ ਜੀ ਆ।
ਚਲ ਲਿਆ ਕੇ ਦਿੰਨੀ ਆ ਮੈਂ ਚਾਹ।
ਚਾਹ ਤਾਂ ਲਿਆ ਕੇ ਦਿੰਨੀ ਆ, ਉਹ ਮਨਿੰਦਰ ਨੂੰ ਕਾਹਤੋਂ ਉੱਥੇ ਗਹੀਰਾ ਲਾਉਣ ਲਾਇਆ ਵਾ ਸੀਗਾ?
ਲੈ, ਉਹ ਤਾਂ ਅੰਦਰ ਪਈ ਹੈਗੀ।
ਅੰਦਰ ਕਿੱਥੇ ਪਈ ਆ? ਮੈਂ ਤੈਨੂੰ ਕਿੰਨੇ ਵਾਰੀ ਕਿਹਾ ਉਹਦਾ ਧਿਆਨ ਰੱਖਿਆ ਕਰ। ਆ ਨਾਲੇ ਤਾਂ ਪਾਥੀ ਧਰ ਲੈਂਦੀ ਸੀ ਉਹ, ਨਾਲੇ ਐ ਸੋਚੀ ਜਾਂਦੀ ਸੀਗੀ।
ਉਹ ਫਿਰ ਨਾ ਮੰਮੀ ਨੇ ਕਹਿਤਾ ਹੋਣਾ।
ਦਿਮਾਗ ਤੋਂ ਵੀ ਕੰਮ ਲੈ ਲਿਆ ਕਰੋ। ਕੀ ਕਹਤਾ ਹੁਣ ਮੰਮੀ ਨੇ?
ਮੇਰੀ ਵੀ ਸੁਣ ਲਓ, ਮੰਮੀ ਨੇ ਕਹਿਤਾ ਹੋਣਾ, ਮੰਮੀ ਕਹਿੰਦੀ ਉਹਨੂੰ ਕੰਮ ਲਾਇਆ ਕਰ, ਉਹਦਾ ਦਿਮਾਗ ਕਿਸੇ ਹੋਰ ਪਾਸੇ ਲੱਗ ਜੂ। ਮੈਂ ਤਾਂ ਕਹਿੰਦੀ ਹੁੰਨੀ ਹੈਗੀ ਵੀ ਉਹਨੂੰ ਨਹੀਂ ਲਾਉਣਾ ਕੰਮ ਤੇ।
ਘਰੇ ਨਾ ਤਿੰਨ ਜਾਣੀਆਂ ਤੁਸੀਂ, ਇੱਕ ਜਾਣੀ ਉਹਦੇ ਕੋਲੇ ਬਹਿ ਜਾ ਕਰੋ। ਕੰਮ ਧੰਦੇ 'ਚ ਉਹ ਮਾੜੀ ਮੋਟੀ ਬਿਮਾਰ ਹੋ ਗਈ ਨਾ, ਕਿੱਧਰ ਡਾਕਟਰਾਂ ਦੇ ਚੱਕੀ ਫਿਰਾਂਗੇ। ਪਹਿਲਾਂ ਵਾਲੇ ਦੁੱਖ ਚੋਂ ਹੀ ਨਹੀਂ ਨਿਕਲੀ ਹਲੇ ਉਹ।
ਲੈ ਮੈਂ ਉਹਨੂੰ ਕਹਿੰਦੀ ਆ ਵੀ ਤੂੰ ਕੰਮ ਕਰ, ਸਮਝਦੇ ਕਾਹਤੋਂ ਨਹੀਂ ਹੁੰਦੇ? ਮੈਂ ਤਾਂ ਆਪ ਚਾਹੁੰਦੀ ਆ ਵੀ ਉਹ ਖੁਸ਼ ਰਵੇ, ਹੱਸੇ ਖੇਡੇ, ਪਰ ਆਪਾਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ, ਜਿੰਨਾ ਚਿਰ ਉਹ ਅੰਦਰੋਂ ਨਹੀਂ ਨਾ ਸਟਰੋਂਗ ਹੁੰਦੀ ਹੈਗੀ, ਜਦੋਂ ਅੰਦਰੋਂ ਦੁੱਖ ਚੱਲ ਗਿਆ ਬੰਦੇ ਦੇ, ਆਪੇ ਹੱਸਣ ਖੇਡਣ ਲੱਗ ਜੂ।
ਉਹ ਗੱਲ ਸੁਣ, ਹਲੇ ਉਹ ਨਿਆਣੀ ਹੈਗੀ। ਜਦੋਂ ਬੰਦਾ ਵਿਆਹਿਆ ਵਰਿਆ ਨਾ ਹੋਵੇ ਨਾ, ਉਹ ਨਿਆਣਾ ਹੀ ਹੁੰਦਾ ਗਾ। ਉਹਦੇ ਕੋਲੇ ਕੋਈ ਨਾ ਕੋਈ ਜਾਣੀ ਬਹਿ ਜਾਇਆ ਕਰੋ, ਉਹਨੂੰ ਗੱਲੀ ਲਾਇਆ ਕਰੋ, ਕੋਈ ਗੱਲਬਾਤ ਕਰ ਲਿਆ ਕਰੋ ਉਹਦੇ ਨਾਲ। ਉਹ ਧੁੱਪੇ ਸੀਗੀ ਉਹ ਬਾਹਰਲੇ ਗਹੀਰੇ ਕੋਲੇ।
ਤੁਹਾਨੂੰ ਨਹੀਂ ਯਕੀਨ ਨਾ, ਤੁਸੀਂ ਭੂਆ ਤੋਂ ਪੁੱਛ ਲਿਓ, ਮੈਂ ਉਹਨੂੰ ਕੋਈ ਨਹੀਂ ਕੰਮ ਕਰਨ ਦਿੰਦੀ। ਤੁਹਾਨੂੰ ਤਾਂ ਇਹ ਹੈ ਵੀ ਇਹ ਕੰਮ ਕਰਾਉਂਦੀ ਹੈ ਇਹ ਤੋਂ।
ਤੂੰ ਬਸ ਆਪ ਕਹਿ ਦਿਆ ਕਰ, ਨਾ ਤਾਂ ਹੁਣ ਮੈਂ ਭੂਆ ਨੂੰ ਇਹ ਗੱਲ ਕਹਿ ਸਕਦਾ, ਉਹ ਆਪੇ ਸਮਝਦਾਰ ਆ, ਨਾ ਮੈਂ ਮਾਂ ਨੂੰ ਕਹਿ ਸਕਦਾ।
ਕੀ ਦੱਸਾਂ ਮੈਂ, ਮੈਨੂੰ ਤਾਂ ਆਪ ਟੈਨਸ਼ਨ ਲੱਗੀ ਰਹਿੰਦੀ ਹੈਗੀ ਵੀ ਇਹਨੂੰ ਕਿਵੇਂ ਹਸਾਵਾਂ, ਕਿਵੇਂ ਹਸਾਵਾਂ। ਜੇ ਕ ਅੰਦਰ ਬਿਠਾਉਣੀ ਆ, ਮੈਨੂੰ ਇਹ ਅੰਦਰ ਗਰਮੀ ਹੁੰਦੀ ਹੈ ਰਸੋਈ 'ਚ ਕਾਹਨੂੰ। ਮੈਂ ਉਹਨੂੰ ਕਿਹਾ ਸੀਗਾ ਤੂੰ ਰੈਸਟ ਕਰ ਲੈ।
ਮੇਰੀ ਗੱਲ ਸੁਣ, ਮੇਰੀ ਗੱਲ ਨੂੰ ਨਾ ਸਮਝ, ਉਹਦੇ ਨੂੰ ਨਾ ਦੁੱਖ ਬਹੁਤ ਵੱਡਾ ਲੱਗਿਆ ਵਾ, ਉਹਨੂੰ ਗੱਲਾਂ 'ਚ ਉਲਝਾ ਕੇ ਨਾ ਉਹ ਭੁਲਾਉਣ ਦੀ ਕੋਸ਼ਿਸ਼ ਕਰੋ ਸਾਰੇ ਜਾਣੇ।
ਮੈਨੂੰ ਕਹਿੰਦੀ ਸੀਗੀ ਭਾਬੀ, ਕਹਿੰਦੀ ਆਪਾਂ ਘਰੇ ਘਰੇ ਰਹਿਣੀਆਂ, ਆਪਾਂ ਗੁਰੂ ਘਰ ਨਾਲ ਚੱਲ ਕੇ ਆਈਏ। ਮੈਂ ਕਿਹਾ ਕੋਈ ਨਾ, ਆਪਾਂ ਸ਼ਾਮ ਨੂੰ ਚੱਲਾਂਗੇ।
ਹਾਂ, ਲੈ ਜਾਇਆ ਕਰ ਉਹਨੂੰ ਚੰਗਾ।
ਹੋਰ
ਨਾਲੇ ਬਾਹਰ ਅੰਦਰ ਕਿਤੇ ਜਾਣਾ, ਉਹਨੂੰ ਸ਼ਹਿਰ ਲੈ ਜਾ, ਪੈਸੇ ਚਾਹੀਦੇ ਆ ਮੇਰੇ ਤੋਂ ਲੈ ਜਾਓ, ਕੋਈ ਸੂਟ ਸਾਟ ਦਵਾ ਲਿਆ ਉਹਨੂੰ ਹੈਂ ਕੋਈ ਹੋਰ।
ਅਸੀਂ ਇਕੱਲੀਆਂ ਜਾਂਦੀਆਂ ਚੰਗੀਆਂ ਥੋੜ੍ਹੋ ਲੱਗਦੀਆਂ।
ਉਹ ਯਾਰ ਲੋਕਾਂ ਦੀਆਂ ਕੁੜੀਆਂ ਬੁੜੀਆਂ ਜਾਂਦੀਆਂ ਹੀ ਆ।
ਲੋਕਾਂ ਦੀ ਛੱਡੋ, ਆਪਾਂ ਆਪਦੇ ਘਰ ਦਾ ਦੇਖਣਾ ਗਾ। ਕੋਈ ਨਾ, ਮੈਂ ਮੰਮੀ ਨੂੰ ਪੁੱਛੂੰਗੀ, ਕੱਲ੍ਹ ਕੁੱਲ ਨੂੰ ਅਸੀਂ ਵਗ ਜਾਂਗੇ ਤਿੰਨੇ ਜਾਣੀਆਂ, ਜਾਂ ਭੂਆ ਨੂੰ ਲੈ ਜਾਂਗੇ।
ਚੱਲ ਜਾ ਕੇ ਆਇਓ। ਹਾਂ, ਭੂਆ ਨੂੰ ਲੈ ਜਾਇਓ, ਜਾ ਕੇ ਆਇਓ ਬਾਹਰ ਅੰਦਰ ਚੰਗਾ, ਨਾਲੇ ਮਨ ਹੋਰ ਹੋ ਜਾਂਦਾ। ਮੈਂ ਤਾਂ ਕਹਿੰਦਾ ਤੁਸੀਂ ਅੜੀਸਰ ਜਾ ਆਇਓ।
ਜਾ ਤਾਂ ਆਈਏ, ਕਹਿੰਦੇ ਹੁੰਦੇ ਹੈਗੇ ਗੁਰੂ ਘਰ ਵੀ ਕਰਮ ਵਾਲੇ ਜਾਂਦੇ ਆ, ਇੱਥੇ ਤਾਂ ਘਰ ਦੇ ਕੰਮ ਹੀ ਨਹੀਂ ਮੁੱਕਦੇ ਹੈਗੇ। ਨਾਲੇ ਜਿੱਦਣ ਦੀ ਆਹ ਬਿਪਤਾ ਪਈ ਆ, ਕੁਛ ਸੁੱਝਦਾ ਹੀ ਨਹੀਂ ਹੈਗਾ ਗਾ।
ਉਹ ਗੱਲ ਕਰਮਾਂ ਜਾਂ ਬੇਕਰਮਾਂ ਦੀ ਨਹੀਂ ਹੁੰਦੀ। ਮੈਂ ਤਾਂ ਤੈਨੂੰ ਐਂ ਕਹਿੰਦਾ, ਕੰਮ ਨਾਲੋਂ ਚੰਗੀ ਨਾ ਆਪਾਂ ਨੂੰ ਕੁੜੀ ਆ, ਕੁੜੀ ਨੂੰ ਬਾਹਰ ਅੰਦਰ ਲੈ ਕੇ ਜਾਓ।
ਇੱਕ ਗੱਲ ਤਾਂ ਮੈਨੂੰ ਸਮਝ ਆ ਗਈ ਵੀ ਜਿਹੜਾ ਦਿਖਾਵਾ ਕਰਦੇ ਹੋ ਨਾ ਉਹਦੇ ਨਾਲ ਲੜਨ ਦਾ, ਠੀਕ ਆ। ਮੰਮੀ ਮੈਨੂੰ ਦੱਸਦੀ ਹੁੰਦੀ ਆ, ਕਹਿੰਦੀ ਉਹ ਛੋਟੇ ਛੋਟੇ ਹੁੰਦੇ ਸੀਗੇ ਨਾ, ਇਹ ਤਾਂ ਕਹਿੰਦੀ ਸਾਰਾ ਘਰ ਸਿਰ ਤੇ ਚੱਕ ਦਿੰਦਾ ਸੀ ਜੇ ਇਹਦੇ ਸੱਟ ਵੱਜਦੀ, ਤੇ ਹੁਣ ਭੈਣ ਦਾ ਦਰਦ ਤੁਹਾਡੇ ਤੋਂ ਵੀ ਨਹੀਂ ਸਿਹਾ ਜਾਂਦਾ ਹਨਾ।
ਦੁੱਖ ਤਾਂ ਕੰਮੋਂ ਇਹੀ ਗੱਲ ਦਾ ਵੀ ਇੰਨੇ ਵਾਲੀ ਹੈ ਨਹੀਂ ਸੀ ਜਿੱਡਾ ਮੇਰੀ ਭੈਣ ਨੂੰ ਦੁੱਖ ਲੱਗ ਗਿਆ। ਪਰ ਕੀ ਦੱਸਾਂ, ਰੋਣ ਤਾਂ ਨਾ ਮੈਨੂੰ ਹਰ ਵੇਲੇ ਆਉਂਦਾ, ਪਤਾ ਨਹੀਂ ਆਪਦੀ ਭੈਣ ਮਾਰਾ ਮੈਂ ਕਿਵੇਂ ਚੁੱਪ ਆ।
ਤੁਸੀਂ ਟੈਨਸ਼ਨ ਨਾ ਲਓ, ਕਹਿੰਦੇ ਜਨਾਨੀ ਤਾਂ ਰੋ ਕੇ ਮਨ ਹਲਕਾ ਕਰ ਲੈਂਦੀ ਆ, ਬੰਦਾ ਕਿਹਦੇ ਨਾਲ ਗੱਲ ਕਰੇ। ਮੈਂ ਤੁਹਾਡਾ ਦਰਦ ਸਮਝਦੀ ਹੈਗੀ, ਤੁਸੀਂ ਵੀ ਅੰਦਰੋਂ ਟੁੱਟੇ ਹੋਏ ਹੋ। ਆਪਾਂ ਨਾ ਸਾਰੇ ਜਾਣੇ ਸਭ ਕੁਝ ਸਹੀ ਕਰ ਲਾਂਗੇ, ਰੱਬ ਅੱਗੇ ਅਰਦਾਸ ਕਰਾਂਗੇ। ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਕੀ ਹੋ ਗਿਆ ਜੀ ਅੱਜ ਮਾੜੇ ਦਿਨ ਨੇ, ਰੱਬ ਭਲੀ ਕਰੂ, ਕੱਲ੍ਹ ਨੂੰ ਚੰਗੇ ਦਿਨ ਵੀ ਆਉਣਗੇ, ਸਭ ਕੁਝ ਠੀਕ ਹੋ ਜਾਊਗਾ।
ਤੇਰੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ ਕੰਮੋ ਮੈਂ, ਪਰ ਆਪਣੇ ਪੱਲੇ ਤਾਂ ਹੁਣ ਇਕੱਲਾ ਸਬਰ ਹੀ ਆ।
ਉਹ ਜਰਨੈਲ, ਉਹ ਠੀਕ ਠਾਕ, ਵਧੀਆ ਵਧੀਆ।
ਉਹ ਹੋਰ ਕੀ ਹਾਲ ਆ ਬਾਈ ਬਿੰਦਰ?
ਕਿੱਧਰ ਨੂੰ ਚੱਲਿਆ ਤੂੰ?
ਮੈਂ ਕੰਮ ਚੱਲੇ ਸੀ, ਦੱਸ।
ਤੇ ਮੈਂ ਤੇਰੇ ਕੋਲੇ ਆਉਂਦਾ ਸੀਗਾ ਯਾਰ।
ਚੱਲ ਫਿਰ ਚੱਲ ਘਰੇ।
ਹੁਣ ਘਰੇ ਜਾਣ ਦਾ ਟਾਈਮ ਹੈ ਨਹੀਂਗਾ।
ਕਿਉਂ?
ਤੂੰ ਐ ਕਰ, ਕਿੱਕਰ ਬਾਈ ਨੇ ਤੈਨੂੰ ਯਾਦ ਕੀਤਾ, ਆ ਚੱਲੀਏ।
ਉਹ ਇੱਕ ਉਰੇ ਹੋ ਮਾੜਾ ਯਾਰ, ਇੱਕ ਤਾਂ ਮੈਨੂੰ ਪਤਾ ਯਾਰ ਇੱਕੋ ਹੀ ਕੰਮ ਕਹਿੰਦਾ ਹੁਣ।
ਉਹ ਕੋਈ ਨਹੀਂ, ਉਹਦਾ ਕੰਮ ਕਰਾ ਦੇ, ਕੁਛ ਨਹੀਂ ਹੁੰਦਾ।
ਤੇਰੀ ਭਰਜਾਈ ਹੈ ਨਾ, ਉਹਦੇ ਬਿਨਾਂ ਮੈਂ ਕੁਝ ਨਹੀਂ ਕਰ ਸਕਦਾ, ਉਹ ਨਹੀਂ ਮੰਨਦੀ।
ਹਾਂ। ਓਹੋ, ਚੱਲ ਤੂੰ ਐ ਐਂ ਕਰ, ਉਹਦਾ ਕੰਮ ਕਰਾ। ਤੇ ਤੈਨੂੰ ਪਤਾ ਹੀ ਹੈ ਪਿਛਲੇ ਵਾਰੀ ਤੈਨੂੰ ਮਿਲਿਆ ਸੀ ਇੱਕ ਕੜਾ, ਐ ਕਿ ਤੈਨੂੰ ਛਾਪ ਵੀ ਨਾ ਮਿਲੂਗੀ। ਕਰਾ ਦੇ ਕੰਮ ਹੈ।
ਉਹ ਤੇਰੀ ਗੱਲ ਮੈਂ ਮੰਨਦਾ, ਹੁਣ ਮੇਰਾ ਜੀ ਜਿਹਾ ਵੀ ਨਹੀਂ ਕਰਦਾ ਕੁੜੀ ਉਹ ਨਾ ਮਾਸੂਮ ਜਿਹੀ ਕੁੜੀ ਆ ਉਹ, ਮੇਰਾ ਆਪ ਦਾ ਵੀ ਚਿੱਤ ਨਹੀਂ ਕਰਦਾ,
ਬਈ ਯਾਰ ਸਾ ਸਾ ਕੋਈ ਨਹੀਂ, ਕੋਈ ਗੱਲ ਨਹੀਂ, ਸਾਡੇ ਚਾਰ ਦਿਨ ਦਾਰੂ ਦੇ ਨਿਕਲਦੇ ਯਾਰ, ਕਰਾ ਦੇ ਕੰਮ, ਕਿੱਡਾ ਗੱਲ ਹੈ ਯਾਰ।
ਮੇਰਾ ਦਿਲ ਨਹੀਂ ਮੰਨਦਾ ਹਨਾ।
ਆ ਚੱਲ ਗਈ ਯਾਰ। ਉਹ ਕੋਈ ਗੱਲ ਨਹੀਂ, ਆ ਚੱਲ ਗਈ।
ਮੈਂ ਐਂ ਕਰ ਸ਼ਾਮ ਨੂੰ ਆ ਜਾਊਂ, ਮੈਨੂੰ ਕੰਮ ਜਾ
ਉਹ ਸ਼ਾਮ ਸ਼ੂਮ ਨੂੰ ਛੱਡ, ਹੁਣੀ ਚੱਲ ਤੂੰ ਮੇਰੇ ਨਾਲ ਤਾਂ ਜਾ ਉਹਨੇ।
ਧੱਕਾ ਨਾ ਕਰ।
ਉਹ ਨਹੀਂ ਧੱਕਾ ਕੋਈ ਨਹੀਂ, ਆ ਚੱਲੀਏ, ਹੁਣੇ ਮੁੜਿਆ ਆਵਾਂਗੇ।
ਚਾਰ ਫਿਰ ਚਾਰ ਚਾਰ।
ਆ ਜਾ ਆ ਜਾ।
ਟਾਈਮ ਹੀ ਬੜਾ ਲਾਤਾ ਉਹਨਾਂ ਨੇ। ਕਿੱਥੇ ਰਹਿ ਗਿਆ ਯਾਰ ਜਰਨੈਲ ਦਾ ਘਰ ਕਿਹੜਾ ਨਹੀਂ ਕਿ ਦੂਰ ਹੈ। ਉਹ ਜਾ ਬਿੰਦਰਾ ਮੇਰਾ ਸਾਲਾ ਉੱਥੇ ਗੱਲਾਂ ਲਾ ਲਿਆ ਉਹਨੇ ਤੇ ਉੱਥੇ ਹੀ ਬਹਿ ਗਿਆ। ਇਹਦਾ ਤਾਂ ਉਹ ਹਿਸਾਬ ਕਿਤਾਬ ਹੈ ਆ, ਜਿਹਨੇ ਲਾਈ ਗੱਲੀ ਉਹਦੇ ਨਾਲ ਹੀ ਤੁਰ ਚੱਲੀ। ਹਾਂ ਹੋ ਆਓ ਵੀ ਆਓ, ਮੈਂ ਨਾ ਤੁਹਾਨੂੰ ਡੀਕ ਡੀਕ ਕੇ ਬੁੜਾ ਹੋ ਗਿਆ ਬਿੰਦਰਾ ਬਾਈ। ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਆ ਬਾਈ ਕਿੱਕਰ ਸਿਆਂ?
ਹੋ ਠੀਕ ਹੈ? ਆ ਬੈਠੋ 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 ਬੈਠੋ।
ਵਧੀਆ ਬਾਈ।
ਹਾਂ ਹੋ ਠੀਕ ਹੈ। ਲੈ ਪਾਣੀ ਪਾਣੀ ਇਹ ਆ ਲੈ ਬਾਈ, ਸਪੈਸ਼ਲ ਲਿਆਂਦਾ ਹੋਇਆ ਪਾਣੀ, ਠੰਡਾ ਠਾਰ ਤੌੜੇ ਦਾ ਪਾਣੀ।
ਹੋਰ ਸੁਣਾਓ ਬਾਈ ਜੀ, ਕੀ ਹਾਲ ਚਾਲ ਹੈ?
ਮੈਂ ਠੀਕ ਆ, ਤੂੰ ਪਾਣੀ ਪੀ ਭਰਾ ਪਹਿਲਾਂ।
ਹਾਂ, ਪਹਿਲਾਂ ਠਾਰ ਹੀ ਲੈ ਇਹਨੂੰ ਹੈ, ਧੁੱਪੋਂ ਆਇਆ ਇਹ।
ਹਾਂ ਟਾਈਮ ਆ ਤੁਸੀਂ ਵਾਹਵਾ ਲਾਇਆ ਯਾਰ।
ਉਹ ਕੀ ਕਰੀਏ ਬਾਈ, ਥੋੜੀਆਂ ਗੱਲਾਂ ਬਾਤਾਂ ਕਰਨ ਲੱਗ ਗਏ ਹੈ।
ਚੱਲ ਕੋਈ ਗੱਲ ਨਹੀਂ, ਚਾਹ ਚੂਹ ਪਿਆਤੀ ਹੋਊਗੀ ਬਾਈ ਨੇ।
ਮੈਂ ਤਾਂ ਬਾਈ ਠਰ ਗਿਆ,
ਹਾਂ, ਚਾਹ ਪੀ ਗਿਆ ਯਾਰ।
ਹਾਂ
ਹੁਣ ਤੂੰ ਦੱਸ ਕੀ ਕੰਮ ਆ, ਕਿਵੇਂ ਭੇਜਿਆ ਸੀ ਬਿੰਦਰ ਨੂੰ?
ਮੈਂ ਤੈਨੂੰ ਹੁਣੀ ਦੱਸ ਦਿੰਦਾ। ਦੇਖ ਵੀ ਜਰਨੈਲ ਸਿਆ, ਗੱਲ ਸਿੱਧੀ ਐ ਅੰਤਰਾ, ਦਿਨ ਹੋ ਗਏ ਨੇ ਪੱਚੀ, ਠੀਕ ਹੈ?
ਹਾਂ ਦੱਸੋ। ਠੀਕ ਹੈ।
ਆਪਾਂ ਜਦੋਂ ਉਹਦੇ ਗੱਲ ਕੀਤੀ ਸੀ, ਆਪਾਂ ਸਵਾ ਮਹੀਨੇ ਦੀ ਗੱਲ ਕੀਤੀ ਸੀ ਮਨਿੰਦਰ ਤੇ, ਹਾਂ ਮਨਿੰਦਰ ਦੇ ਪਿਓ ਦੇ ਨਾਲ।
ਹਾਂ ਤੁਸੀਂ ਸਵਾ ਮਹੀਨਾ ਕਿਹਾ ਸੀ। ਠੀਕ ਹੈ,
ਹੁਣ ਭਾਈ ਗੱਲ ਇਹ ਹੈ ਵੀ ਦਿਨ ਰਹਿ ਗਏ ਆ ਸਾਰੇ ਵੀਹ ਕੁ, ਤੇ ਤੂੰ ਆਪਦੀ ਹੌਲੀ ਹੌਲੀ ਗੱਲ ਸ਼ੁਰੂ ਕਰ ਤੇ ਮੈਂ ਤੇਰੇ ਵਾਸਤੇ ਕੋਈ ਕੜਾ ਸ਼ਾਮ ਦਾ ਇੰਤਜ਼ਾਮ ਕਰਦਾ।
ਕੋਈ ਨਹੀਂ ਆਪਾਂ ਕਰ ਲੈਂਦੇ ਹਾਂ ਗੱਲ। ਮੈਂ ਤਾਂ ਤੈਨੂੰ ਐ ਕਹਿੰਦਾ ਸੀ ਜੇ ਆਪਾਂ ਦਸ ਕੁ ਦਿਨ ਹੋਰ ਠਹਿਰ ਕੇ ਗੱਲ ਕਰੀਏ।
ਯਾਰ ਫਿਰ ਉਹੀ ਗੱਲ, ਦਸ ਦਿਨ ਕੀ ਠਹਿਰ ਜਾਂਗੇ?
ਨਹੀਂ ਨਹੀਂ ਨਹੀਂ, ਉਹ ਬਾਈ
ਦਸ ਦਿਨ ਤੇ ਤਿਆਰੀਆਂ ਵੀ ਤਾਂ ਕਰਨੀਆਂ ਹੁੰਦੀਆਂ ਨੇ।
ਉਹੀ ਤਾਂ ਗੱਲ ਆ ਬਾਈ ਹੈ।
ਉਹ ਕਹਿੰਦੇ ਸਬਰ ਦਾ ਫਲ ਮਿੱਠਾ ਜ਼ਿਆਦਾ ਹੁੰਦਾ ਹੈਗਾ।
ਉਹ ਕੋਈ ਨਹੀਂ, ਆਪਾਂ ਖੱਟਾ ਹੀ ਖਾ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਫਿਰ ਕੋਈ ਨਹੀਂ, ਮੈਂ ਹਫ਼ਤੇ ਕੁ ਤੱਕ ਜਾ ਆਉਣਾ ਉਹਨਾਂ ਕੋਲੇ।
ਹਫਤਾ ਤਾਂ ਬਾਹਲਾ, ਤੂੰ ਐਂ ਕਰ, ਤੂੰ ਕੱਲ ਨੂੰ ਜਾ,
ਬਾਈ ਪਹਿਲੇ ਟਾਈਮ ਬਹੁਤ ਲੈ ਲਿਆ ਯਾਰ ਆਪਾਂ।
ਕੋਈ ਨਹੀਂ, ਮੈਂ ਕੱਲ੍ਹ ਨੂੰ ਜਾ ਆਉਣਾ ਗਾ।
ਠੀਕ ਹੈ ਨਾ? ਤੂੰ ਕੱਲ ਨੂੰ ਜਾ ਕੇ ਆਈ, ਕੱਲ ਨੂੰ ਜਾ ਕੇ ਤੂੰ ਮਨਿੰਦਰ ਦੇ ਘਰੇ ਸਾਰੀ ਗੱਲਬਾਤ ਕਰਕੇ ਆ, ਉਹਨਾਂ ਨੂੰ ਕਹਿ ਕੇ ਆ ਵੀ ਦੇਖ ਮੇਰੀ ਗੱਲ ਸੁਣੋ, ਸਾਨੂੰ ਇਸ ਗੱਲ ਦਾ ਗੁੱਸਾ ਹੈ ਵੀ ਉਹ ਭਾਈ ਮੈਨੂੰ ਨਾ ਕਰ ਗਏ, ਪਰ ਫਿਰ ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਕਹਿ ਵੱਡਾ ਪ੍ਰਾਹੁਣਾ ਤਾਂ ਕਹਿ ਤੁਹਾਡਾ ਇਹੋ ਜਿਹਾ ਹੈਗਾ, ਉਹ ਬੰਦਾ ਤਾਂ ਸਾਰੀਆਂ ਗੱਲਾਂ ਹੀ ਮਾਫ ਕਰ ਦੂਗਾ।
ਕੋਈ ਨਹੀਂ, ਮੈਂ ਕਹਿ ਦੂੰ ਜਾ ਕੇ ਜੀ।
ਠੀਕ ਹੈ ਨਾ?
ਹਾਂਜੀ।
ਬਸ ਹੁਣ ਤੇਰੀ ਜ਼ਿੰਮੇਵਾਰੀ ਹੈ ਜਰਨੈਲ ਸਿਆਂ, ਬਸ ਇਹ ਤੋਪਾ ਹੁਣ ਤੂੰ ਭਰਨਾ। ਉਹ ਇੱਥੇ ਖੜਾ ਕਰਦਾ ਯਾਰ ਮੰਨਦਾ ਮਾੜਾ ਹੈ।
ਨਾ ਨਾ, ਤੁਸੀਂ ਬੇਪਰਵਾਹ ਰਹੋ ਜੀ।
ਠੀਕ ਹੈ ਨਾ?
ਠੀਕ ਹੈ ਜੀ।
ਤੇ ਨਾਲੇ ਨਾਲੇ ਬਾਈ ਆਪਣੇ ਨਾ ਆਪਣੇ ਜਿਹੜਾ ਗੁੱਟ ਦਾ ਨਾਪ ਆ ਉਹ ਬਾਈ ਨੂੰ ਦੇ ਜੀ ਹੈ।
ਬਾਈ ਨੂੰ ਪਤਾ ਹੀ ਹੈ,
ਮੇਰੇ ਕੋਲ ਹੈਗਾ ਨਾਪ ਤਾਂ,
ਹੈਗਾ
ਬਾ- ਬਾ-
ਨਾਪ ਹੈਗਾ।
ਫੇਰ ਠੀਕ ਹੈ, ਫੇਰ ਠੀਕ ਹੈ, ਫੇਰ
ਬਾਈ ਦਾ ਰਿਸ਼ਤਾ ਹੀ ਮੈਂ ਹੀ ਕਰਾਇਆ ਪਹਿਲਾਂ।
ਹੋਰ ਨਹੀਂ, ਉਹ ਗੱਲ ਕਰਦੇ ਜਰਨੈਲ ਸਿਆਂ ਵੀ
ਠੀਕ ਹੈ।
ਠੀਕ।
ਪਤਾ ਗੱਲ ਕੀ ਹੁੰਦੀ ਹੈ, ਦੇਖ ਉਹ ਸਾਂਝਾ ਬੰਦਾ ਹੁੰਦਾ ਗਾ ਜਿਹੜਾ ਵਿਚੋਲੇ ਨੂੰ ਦੇਖ ਲੋਕ ਤਾਂ ਬਹੁਤ ਗਾਲਾਂ ਕੱਢਦੇ ਆ, ਪਰ ਬਾਈ ਤੂੰ ਤਾਂ ਸਾਡਾ ਵੱਡਾ ਭਰਾ, ਹੁਣ ਤੇਰੇ ਹੱਥ
ਹੂੰ। ਹਾਂ,
ਕੋਈ ਨਹੀਂ, ਫਿਰ ਵਿਚੋਲਿਆਂ ਨੂੰ ਗਾਲਾਂ ਕੱਢੀਆਂ ਨੇ, ਫੇਰ ਕੀ ਹੁੰਦਾ ਹੈਗਾ ਉਹ।
ਤੂੰ ਤੂੰ ਐਂ ਦੇਖ ਲਾ ਵੀ
ਉਹ ਤੇਰੇ ਤੇਰੇ ਤਾਂ ਬਾਈ ਗੁਣ ਨਹੀਂ ਗਾਉਂਦੇ ਅਸੀਂ।
ਹਾਂ ਤੂੰ ਐਂ ਦੇਖ, ਇੱਕ ਵੀ ਦਾੜੀ ਦੇ ਵਿੱਚ ਚਿੱਟਾ ਵਾਲ ਦੀ ਨਾ ਕਿਤੇ ਇੱਕ ਵੀ ਦਿੰਦਾ, ਸਾਰੀ ਕਲਫ ਲਾ ਕੇ ਐਂ ਕਾਲੀ ਕਾਲੀ ਕਰ ਰੱਖੀ, ਜਵਾਨ ਬਣ ਗਿਆ ਨਾ।
ਉਹ ਤਾਂ ਮੈਨੂੰ ਪਤਾ ਬਾਈ ਦਾ। ਨਾ ਨਾ ਜੀ, ਦੁਬਾਰੇ ਜਵਾਨ ਬਣ ਗਿਆ ਫਿਰ ਪੱਕਾ।
ਆਏ ਹਾਏ, ਆਹ ਗੱਲ ਕਹਿ ਕੇ ਨਾ ਸਹੁੰ ਲੱਗੇ ਮੇਰਾ ਕਿਲੋ ਖੂਨ ਵਧਾਤਾ ਜਰਨੈਲ ਸਿਆ। ਤੂੰ ਹੁਣ ਮੈਨੂੰ ਐਂ ਦੱਸ, ਕੱਲ ਨੂੰ ਪੱਕਾ ਜਾ ਵੜੇਗਾ ਨਾ?
ਠੀਕ ਹੈ, ਠੀਕ। ਪੱਕਾ ਜਾਊਂਗਾ ਜੀ।
ਲੈ ਫਿਰ ਮੇਰੀ ਗੱਲ ਸੁਣ, ਮੈਂ ਤੈਨੂੰ ਗੱਲ ਹੋਰ ਦੱਸਦਾ, ਤੂੰ ਜਾਵੇਂਗਾ ਮੇਰਾ ਰਿਸ਼ਤਾ ਪੱਕਾ ਕਰਕੇ ਆਈ ਉੱਥੇ,
ਮੈਂ ਪੂਰਾ ਜ਼ੋਰ ਲਾ ਕੇ ਆਊਂ, ਪੂਰਾ ਪੱਕਾ ਪੈਂਚਰ ਲਾ ਕੇ ਆਊਂਗਾ, ਪੱਕਾ ਹੀ ਕਰਕੇ ਆਊਂਗਾ।
ਪੱਕਾ ਪੱਕਾ ਕਰਕੇ ਆਉਣਾਗਾ। ਇੱਕ ਗੱਲ ਹੋਰ ਮੈਂ ਤੈਨੂੰ ਦੱਸਾਂ, ਕਿਤੇ ਐਂ ਨਾ ਸਮਝੀ ਵੀ ਬਾਈ ਖਾਣੀ ਐਵੇਂ ਗੱਲਾਂ ਕਰਦਾ।
ਉਹ ਵੀ ਦੱਸ ਦਿਓ ਜੀ।
ਮੇਰੇ ਵਿਆਹ ਵੇਲੇ ਮੈਂ ਤੈਨੂੰ ਕੜਾ ਪਾਇਆ ਸੀ, ਐਤਕੀ ਕੜਾ ਵੀ ਪਾਉਂਗਾ ਤੇ ਨਾਲ ਸ਼ਾਂਪ ਵੀ ਪਾਉਂਗਾ, ਠੀਕ ਹੈ ਨਾ?
ਹਾਂ ਹਾਂ, ਕੋਈ ਨਹੀਂ ਜੀ, ਮੈਂ ਤੁਹਾਤੋਂ ਬਾਹਰ ਹਾਂ।
ਦੇਖ ਤੈਨੂੰ ਹੁਣ ਆਪਣੇ ਛੋਟੇ ਦੇ ਵਿਆਹ ਦੇ ਉੱਤੇ ਸ਼ਾਮ ਪਾਈ ਸੀ, ਤੂੰ ਉਹਦੇ ਗੁੱਸੇ ਹੁੰਦਾ ਸੀ, ਤੂੰ ਮੈਨੂੰ ਇਹ ਗੱਲ ਕਹਿੰਦਾ ਸੀ ਵੀ ਬਾਈ ਸ਼ਾਮ ਤਾਂ ਜਵਾਨੀ ਭਰ ਆ ਯਾਰ, ਤੁਸੀਂ ਥੋੜੀ ਮੋਟੀ ਕਰਾ ਲੈਂਦੇ, ਚੱਲ ਯਾਰ ਉਹ ਤਾਂ ਜਿਵੇਂ ਜੀ ਜਾਇਜ਼ ਸੀ, ਉਹ ਤਾਂ ਘਰਦਿਆਂ ਨੇ ਸਾਂਝੇ ਘਰ ਚੋਂ ਬਣਾਉਣੀ ਸੀ ਹੁਣ।
ਉਹ ਤਾਂ ਮੈਂ ਤੁਹਾਡੇ ਨਾਲ ਮਜ਼ਾਕ ਕਰਦਾ ਸੀ ਉਦੋਂ।
ਹਾਂ, ਪਰ ਹੁਣ ਮੈਂ ਤੈਨੂੰ ਸਮਝਾਉਣਾ ਨਾ ਇਹ ਗੱਲ ਵੀ ਹੁਣ ਸਾਰਾ ਕੁਝ ਮੇਰੇ ਹੱਥ 'ਚ ਹੈ।
ਕੋਈ ਨਹੀਂ, ਹੁਣ ਗੱਲ ਹੀ ਕੋਈ ਨਹੀਂ ਜੀ।
ਜੇ ਤੇਰੇ ਜੇ ਤੇਰੇ ਦਿਲ 'ਚ ਕੁਝ ਹੋਰ ਵੀ ਹੈਗਾ ਤਾਂ ਹੁਣ ਉਹ ਵੀ ਦੱਸ ਦੇ।
ਨਾ ਨਾ, ਬਾਈ ਨੂੰ ਪਤਾ ਹੀ ਹੈ, ਦਿਲ ਦੀਆਂ ਤੰਗਾਂ ਇਹੀ ਜਾਣਦੇ ਐ।
ਬਸ ਬਸ ਫਿਰ ਤੂੰ ਐਂ ਕਰ, ਤੂੰ ਬੈਠ ਨਾ ਹੁਣ, ਤੂੰ ਛੇਤੀ ਜਾ ਕਰਾਂ ਕੰਮ
ਮੈਂ ਛੇਤੀ ਗਿਆ ਤੇ ਕੱਲ ਨੂੰ ਤੁਹਾਡੇ ਕੋਲ ਸੁਨੇਹਾ ਲੈ ਕੇ ਆਇਆ।
ਬਸ ਕਰਾਂ ਭਮੀਰੀ ਬਣ ਜਾ ਕਰਾਂ ਹੁਣ
ਬਸ।
ਬਸ ਗਿਆ ਮੈਂ ਤਾਂ।
ਹੈ।
ਹਾਂ ਮਹਿੰਦਰਾ
ਲੈ ਬਾਈ, ਤੇਰਾ ਤਾਂ ਟਾਈਮ ਆ ਗਿਆ ਨੇੜੇ।
ਮੈਨੂੰ ਨਾ ਕੱਲੀ ਮਨਿੰਦਰ ਦੀ ਜ਼ਮੀਨ ਨਹੀਂ, ਮੈਨੂੰ ਤਾਂ ਮਨਿੰਦਰ ਦੇ ਨੈਣ ਨਕਸ਼ੀ ਬੜੇ ਵਧੀਆ ਲੱਗਦੇ ਆ।
ਅੱਛਾ ਬਾਈ, ਕੀ ਬਾਈ?
ਤੇ ਇੱਕ ਆੜ ਹੈ ਜਿਹੜੀ ਆੜ ਉਹ ਭੋਗ ਦੇ ਉੱਤੇ ਆ ਕੇ ਪੁਗਾ ਕੇ ਗਏ ਸੀ ਨਾ, ਮੈਨੂੰ ਇਹ ਗੱਲ ਕਹਿ ਕੇ ਗਏ ਸੀ ਵੀ ਅਸੀਂ ਕੁੜੀ ਤੋਰਦੇ ਨਹੀਂ, ਐ ਨਹੀਂ ਕਰਦੇ, ਉਹ ਨਹੀਂ ਕਰਦੇ।
ਹਾਂ
ਸ਼ਾਮੀ ਕੁੜੀ ਇਸੇ ਘਰ 'ਚ ਜੇ ਨਾ ਵਸਾਈ ਤਾਂ ਮੈਨੂੰ ਵੀ ਕਿੱਕਰ ਸਿਉਂ ਕਿਹਨੇ ਕਰਨਾ,
ਠੀਕ ਹੈ ਬਾਈ, ਠੀਕ ਹੈ।
ਠੀਕ ਹੈ ਨਾ?
ਅੜੀ ਹੋਣੀ ਵੀ ਚਾਹੀਦੀ ਆ, ਹੈਗੀ ਆ, ਹੋਣੀ ਵੀ ਚਾਹੀਦੀ ਆ।
ਇੰਨੀ ਕੜੀ ਤਾਂ ਫਿਰ ਆਪਣੀ ਵੀ ਆ। ਹਾਂ।
ਚੱਲ।
ਚੱਲ ਕਰ ਕੰਮ ਹੁਣ ਤੂੰ, ਠੀਕ ਹੈ ਨਾ?
ਠੀਕ ਆ ਬਾਈ।
ਤੇ ਬਾਕੀ ਫਿਰ ਕੋਈ ਨਹੀਂ, ਆਥਣੇ ਆ ਜੀ, ਫਿਰ ਮਿਲਦੇ ਆ, ਲਿਆਉਂ ਮੈਂ, ਠੀਕ ਹੈ ਨਾ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ। ਉਹ
ਐਡੀ ਡੋਲੀ ਭਰ ਲਿਆਉਂ, ਕੋਈ ਚੱਕਰ ਵਾਲੀ ਗੱਲ ਹੀ ਹੈ, ਠੀਕ ਹੈ ਨਾ?
ਬਹੁਤ ਠੀਕ ਆ। ਬੱਕਰਾ ਬੁੱਕਰਾ ਚਾਹੀਦਾ ਤੂੰ ਹੈਂ?
ਉਹ ਬੱਕਰਾ ਕਰ ਲਾਂਗੇ, ਇਹਦੇ ਕੀ ਗੱਲ ਹੈ?
ਤੂੰ ਦੱਸ ਬਈ, ਮੈਂ ਤਾਂ ਵੱਢ ਲਿਆਉਂਗਾ।
ਤੂੰ ਵੱਢ ਲਿਆ, ਪੁੱਛ ਲੈ, ਗੱਲ ਕੀ ਕਰਦਾ ਯਾਰ, ਇਹ ਪੁੱਛ ਕੇ ਕਰਨ ਵਾਲੀ ਗੱਲਬਾਤ ਹੈ।
ਚੱਲ ਠੀਕ ਆ ਬਾਈ, ਤੂੰ ਢੋਲੀ ਲਈ ਤੇ ਬੱਕਰਾ ਮੈਂ ਲਿਆਉਂਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹਾਏ ਓਏ, ਬੱਕਰੇ ਤਾਂ ਤੇਰੇ ਘਰੇ ਵੀ ਬਣੇ ਖਾਣੇ ਆ ਮਿੱਤਰਾ। ਇਹ ਤਾਂ ਮੈਂ ਹੀ ਆ ਜਿਹੜਾ ਚੁੱਪ ਕਰਿਆ ਬੈਠਾ, ਇਹ ਤਾਂ ਸੌਂ ਲੱਗੇ। ਬੰਸੋ ਭਾਵੇਂ ਰੰਗ ਦੀ ਪੱਕੀ ਹੈ, ਪਰ ਧਰਮ ਨਾਲ ਬੜਾ ਕਸਿਆ ਹੋਇਆ ਸਰੀਰ ਹੈ। ਜਿੱਦੇ ਕਿਤੇ ਮੇਰੇ ਅੱਖ ਤੇ ਚੜ ਗਈ ਨਾ, ਤੂੰ ਦੇਖੀ ਜਾਈਂ, ਜਿਵੇਂ ਬੱਕਰੇ ਦੀ ਸਿਰੀ ਮਸਲਦੀ ਆ ਨਾ, ਐਵੇਂ ਮਸਲ ਕੇ ਰੱਖੂੰਗਾ।
ਹਾਂ ਪੁੱਤ।
ਪਾਪਾ ਸਾਨੂੰ ਇੰਨਾ ਕਿਉਂ ਮਾਰਦੇ ਆ?
ਕੋਈ ਨਹੀਂ ਪੁੱਤ, ਉਹਦਾ ਤਾਂ ਸੁਭਾਅ ਹੀ ਐਵੇਂ ਦਾ ਹੈ। ਤੁਸੀਂ ਨਾ ਉਹਦੀਆਂ ਗੱਲਾਂ 'ਚ ਬਾਹਲਾ ਧਿਆਨ ਦਿਆ ਕਰੋ, ਤੈਨੂੰ ਪਤਾ ਤਾਂ ਹੈਗਾ। ਕੋਈ ਨਹੀਂ।
ਮੇਰੀ ਸਹੇਲੀ ਦੇ ਡੈਡੀ ਨਾ ਜਮਾਂ ਉਹਨੂੰ ਮਾਰਦਾ ਨਹੀਂ।
ਚੱਲ ਕੋਈ ਨਹੀਂ ਪੁੱਤ, ਤੈਨੂੰ ਦੱਸਿਆ ਤਾਂ ਹੈਗਾ, ਮੈਂ ਕੀ ਕਰਾਂ, ਮੈਂ ਤਾਂ ਬਥੇਰਾ ਰੋਕਦੀ ਆ। ਚੱਲ ਕੋਈ ਨਹੀਂ ਪੁੱਤ, ਸਾਰਿਆਂ ਦੇ ਡੈਡੀ ਐਵੇਂ ਦੇ ਹੀ ਹੁੰਦੇ ਨੇ, ਤੈਨੂੰ ਹੀ ਲੱਗਦਾ। ਚੱਲ ਤੂੰ ਆਰਾਮ ਕਰ ਲੈ ਦੋ ਮਿੰਟ। ਸੁਣ ਗਈ? ਚਲਾ ਤਾਂ ਸੁਣ ਗਈ। ਆ ਗਈ ਬੀਬੀ?
ਆ ਗਈ।
ਕਰ ਲਈ ਫੋਨ?
ਘਰੇ ਹੀ ਇਹਨਾਂ ਤਾਂ ਦੁਕਾਨ ਬੰਦ ਸੀ, ਆ ਸੁੱਖੇ ਕੇ ਕਰਕੇ ਆਈ ਆ ਫਿਰ ਮੈਂ।
ਨਹੀਂ ਟਲੀ, ਨਹੀਂ ਟਲੀ ਫੋਨ ਕਰਨ ਨੂੰ। ਮੈਂ ਤੈਨੂੰ ਕਿਹਾ ਸੀ ਨਾ ਤੂੰ ਫੋਨ ਕਰ।
ਲੈ, ਕਿਉਂ ਨਾ ਕਰਾਂ, ਹੱਦ ਹੋਈ ਪਈ ਐ, ਉਹੀ ਡਰੀ ਜਾਂਦੀ ਐ। ਨਾਲੇ ਕੱਲ ਨੂੰ ਆਉਣਗੇ ਸੁੱਖਾ ਤੇ ਮੀਤਾ।
ਅੱਛਾ।
ਆਹੋ।
ਮਾਂ, ਮੈਂ ਡਰਦੀ ਨਹੀਂ, ਮੈਂ ਡਰਦੀ ਆ ਆਪਦੇ ਪਾਲਿਓ। ਆ ਮੇਰੀਆਂ ਜਵਾਕੜੀਆਂ ਦਾ ਕੀ ਬਣੂਗਾ ਜੇ ਮੈਨੂੰ ਕਿਤੇ ਲੈ ਗਏ ਉਹ ਨਾਲ, ਇਹ ਰੁੱਲ ਜਾਣਗੀਆਂ ਮੇਰੇ ਬਿਨਾਂ।
ਮੈਂ ਵੀ ਇਹਨਾਂ ਪਿੱਛੇ ਹੀ ਕਰਦੀ ਐ ਜੋ ਕੁਛ ਕਰਦੀ ਐ। ਹੈਂ, ਨਾ ਤਾਂ ਤੂੰ ਰੋਲੇ ਤੇ ਨਾ ਮੈਂ ਜਵਾਕੜੀਆਂ ਨੂੰ ਰੋਲਣ ਦੇਵਾਂ। ਫਿਕਰ ਨਾ ਕਰ ਤੂੰ, ਉਹੀ ਇਹੋ ਕਰੀ ਜਾਂਦੀ ਐ।
ਫਿਕਰ ਕਿਉਂ ਨਾ ਕਰਾਂ, ਮੈਨੂੰ ਤਾਂ ਦਿਨ ਰਾਤ ਫਿਕਰ ਵੜ ਵੜ ਖਾਈ ਜਾਂਦਾ ਹੈਗਾ।
ਐ ਫਿਕਰ ਹੀ ਕਰੀ ਜਾਂਦੀ, ਕੱਲੀ ਰੋਈ ਜਾਂਦੀ ਐ। ਇਹਨਾਂ ਸਾਹਮਣੇ ਵੀ ਕਿਹਾ, ਉਹ ਦੇਖ ਲੈ ਤੇਰੀ ਨਣਦ ਆਈ ਕੀ ਕੁਛ ਬੋਲਦੀ ਐ। ਉਹਨੇ ਸ਼ਰਮ ਸੋਚੀ ਮਾੜਾ ਮੋਟਾ ਵੀ ਇਹਦੀ ਮਾਂ ਕੋਲੇ ਆ ਕੀ, ਮੈਨੂੰ ਵੀ ਸਮਾਂ ਬੋਲਣ ਲੱਗ ਗਈ ਆ ਬਾਤਾ ਬਾ।
ਉਹਨੇ ਤਾਂ ਬੋਲਣਾ ਹੀ ਸੀਗਾ, ਉਹ ਤਾਂ ਆਪਦੇ ਭਰਾ ਦੇ ਵੱਲ ਦੀ ਹੀ ਰਹੂਗੀ, ਉਹ ਤਾਂ ਆਪਦੇ ਭਾਈ ਵੱਲ ਹੀ ਡਿੱਕਾ ਸਿੱਟੂਗੀ, ਉਹ ਨਹੀਂ ਆਪਣੀ ਗੱਲ ਸੁਣਦੀਗੀ।
ਕੱਲਾ ਨੂੰ ਭਰਾ ਹੀ ਚੰਗਾ ਲੱਗਿਆ, ਭਰਜਾਈ ਤਾਂ ਨਹੀਂ ਚੰਗੀ ਲੱਗਦੀ ਨਾ।
ਚੱਲ ਮੇਰੇ ਤਾਂ ਕਰਮ ਹੀ ਮਾੜੇ ਆ, ਮੈਂ ਕਿੱਥੋਂ ਇਹਨਾਂ ਨੂੰ ਚੰਗੀ ਲੱਗੂੰਗੀ। ਹੁਣ ਹੋਰ ਜੂ ਦੇਖ ਲਈ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਕੱਲ ਨੂੰ ਆਉਣਗੇ ਤੇਰੇ ਭਰਾ, ਸਾਰੀ ਗੱਲ ਕਰਨਗੇ ਆ ਕੇ, ਫੇਰ ਬੋਲਣ ਦੇ ਇਹਨੂੰ।
ਹਾਏ ਮਾਂ, ਜੇ ਕਿਤੇ ਮੈਨੂੰ ਨਾਲ ਲੈ ਗਏ ਉਹ ਫੇਰ?
ਤੇ ਫੇਰ ਕੀ ਹੋ ਜਾਊਗਾ? ਨਾਲ ਲੈ ਕੇ ਸਮਾਂ ਇਹਨਾਂ ਨੂੰ ਪਤਾ ਲੱਗੂਗਾ।
ਹਾਏ, ਨਾਲ ਲੈ ਗਏ ਤੇ ਇਹਨਾਂ ਜਵਾਕੜੀਆਂ ਦਾ, ਇਹਨਾਂ ਨੂੰ ਨਾਲ ਜਾਣ ਨਹੀਂ ਦੇਣਾ ਉਹਨੇ।
ਹਾਂ, ਤੂੰ ਕੋਈ ਗੱਲ ਨਹੀਂ, ਮੈਂ ਸਾਰੀ ਗੱਲ ਆਪ ਕਰੂੰਗੀ, ਠੀਕ ਹੈ ਨਾ? ਤੂੰ ਫਿਕਰ ਨਾ ਕਰ।
ਦੇਖਿਆ ਸੀ ਹੁਣ ਕਿਵੇਂ ਕੁੱਟਦਾ ਸੀ ਇਹਨਾਂ ਨੂੰ, ਕੁੱਟ-ਕੁੱਟ ਕੇ ਲਿਆਇਆ।
ਹਾਂ,
ਆ ਜਵਾਕੜੀ ਵਿਰ-ਵਿਰ ਕਰਦੀ ਫਿਰਦੀ ਐ, ਕਹਿੰਦੀ ਲੋਕਾਂ ਦੇ ਡੈਡੀ ਕਿੰਨੇ ਸਿਆਣੇ ਨੇ, ਕਿੰਨੇ ਚੰਗੇ ਐ, ਤੇ ਮੈਨੂੰ ਕੁੱਟ-ਕੁੱਟ ਕੇ ਦੇਖ ਲੈ ਕੀ ਹਾਲ ਬਣਾਇਆ ਜਵਾਕੜੀ ਦਾ।
ਕੋਈ ਨਾ ਪੁੱਤ, ਕੋਈ ਹੈਂ ਫਿਕਰ ਕੋਈ ਗੱਲ ਨਹੀਂ।
ਪਤਾ ਨਹੀਂ ਕਿੰਨੀਆਂ ਕੁ ਬਾਹਰ ਕੁੱਟ ਕੇ ਲਿਆਂਦਾ ਇਹਨੂੰ।
ਆਏ ਨਹੀਂ ਮਨ ਤੇ ਲਿਆਈਦਾ ਹੁੰਦਾ ਵੀ ਸਾਡਾ ਪਾਪਾ ਸਾਨੂੰ ਕੁੱਟਦਾ, ਫਿਰ ਕੀ ਹੁੰਦਾ? ਸਾਰਿਆਂ ਦੇ ਪਾਪੇ ਝਿੜਕਦੇ ਹੁੰਦੇ ਆ ਜਵਾਕਾਂ ਨੂੰ। ਹੈਂ, ਐਵੇਂ ਵੀ ਫਿਕਰ ਕਰੀ ਜਾਂਦਾ, ਤੁਸੀਂ ਨਿਆਣੇ ਹੋ ਪੁੱਤ ਹਜੇ। ਹਾਂ, ਕੋਈ ਗੱਲ ਨਹੀਂ, ਜਵਾਕਾਂ ਮੂਹਰੇ ਉਹੀ ਨਾ ਤੂੰ ਬਿਲਡ ਬਿਲਡ ਕਰੀ ਜਾਇਆ ਕਰ।
ਇਹ ਕੀ ਹੁਣ ਨਿਆਣੀ ਐ ਮਾਂ, ਇਹਨੂੰ ਕਾਸੇ ਦਾ ਪਤਾ ਨਹੀਂ, ਇਹਨੂੰ ਸਾਰੀ ਸਮਝ ਐ। ਆ ਤਾਂ ਚੱਲ ਜਵਾਕੜੀ ਐ, ਇਹ ਤਾਂ ਹਜੇ ਨਹੀਂ ਧਿਆਨ ਕਰਦੀ, ਆ ਤਾਂ ਸਾਰੀਆਂ ਗੱਲਾਂ ਦਾ ਧਿਆਨ ਕਰਦੀ ਐ।
ਚੱਲ ਕੋਈ ਨਹੀਂ, ਠੀਕ ਹੈ ਪੁੱਤ, ਐਵੇਂ ਨਹੀਂ ਤੂੰ ਗੱਲਾਂ ਕਰਨੀ ਫਿਕਰ ਕਰੀ ਜਾਂਦਾ ਨਾ, ਉਹ ਗੱਲਾਂ ਕਰਨੀ ਧਿਆਨ ਕਰੀਦਾ, ਠੀਕ ਹੈ? ਫਿਕਰ ਨਾ ਕਰ। ਹਾਂ,
ਤੁਸੀਂ ਪੜ੍ਹਾਈ ਬੰਨੀ ਧਿਆਨ ਦਿਓ। ਆ ਤੁਹਾਡੇ ਮਾਰਿਆਂ ਤਾਂ ਮੈਂ ਫਿਰਦੀ ਆ ਪੁੱਤ ਤਰਲੇ ਲੈਂਦੀ।
ਨਾਲੇ ਇਹਨਾਂ ਨੂੰ ਰੋਟੀ ਰੋਟੀ ਖਾ ਲਈ ਪੁੱਤ ਤੁਸੀਂ?
ਹੈਂ, ਇਹਨਾਂ ਨੇ ਖਾ ਲਈ ਰੋਟੀ।
ਚਾਹ ਪੀ ਲਈ?
ਹਾਂ ਆਂਟੀ।
ਹਮ, ਖਵਾ ਪਿਆ ਦਿਆ ਕਰ, ਊਂ ਨਾ ਉਲਝੀ ਰਿਹਾ ਕਰ ਉਹਨਾਂ ਵਿੱਚ। ਇਹ ਸੁਣਿਆ ਕੀ ਗੱਲਾਂ ਕਰਦੇ ਸੀ?
ਆਹੋ, ਬੁਰੜ ਬੁਰੜ ਕਰਦਾ ਬਾਹਰੋਂ ਆਇਆ।
ਹਮ,
ਲੈ ਰੋਟੀ ਮੈਂ ਚਾਹ ਧਰੀ, ਚਾਹ ਹੀ ਨਹੀਂ ਪੀ ਕੇ ਗਿਆ। ਲੈ ਦੇਖ ਲੈ।
ਨਹੀਂ ਪੀਂਦਾ ਨਾ ਪੀਣ ਦੇ, ਤੂੰ ਜ਼ਿਆਦੇ ਪੂਛ ਪੂਛ ਨਾ ਕਰਿਆ ਕਰ। ਹਾਂ,
ਕੀ ਕਰਾਂ, ਉਹ ਆਈ ਬੈਠੀ ਦੇਖ ਲੈ, ਕਹਿੰਦੀ ਹੈ ਕਿ ਡਬਕਲ ਪਾਣੀ ਕਰਕੇ ਫੜਾਤਾ। ਨਾ ਰੋਟੀ ਮਾੜੀ ਸੀ ਇਹਨੂੰ ਦੱਸ, ਸਾਰੇ ਟੱਬਰ ਨੇ ਰੋਟੀ ਖਾ ਲਈ, ਉਹਦੇ ਹਲਕ ਥੱਲੋਂ ਨਹੀਂ ਲੰਘੀ।
ਨਹੀਂ ਬਥੇਰੀ ਵਧੀਆ ਰੋਟੀ ਸਬਜ਼ੀ ਸੀ, ਇਹ ਤਾਂ ਜਾਣ ਕੇ ਬਹਿਬਤਾ ਕਰਦੀਆਂ, ਲੜਾਈ ਭਾਲਦੀਆਂ। ਤੈਨੂੰ ਕਿਵੇਂ ਲੱਗਦੀ ਹੈ?
ਆਹੋ, ਆਪਦੇ ਭਰਾ ਨੂੰ ਜਾਣ ਕੇ ਦਿਖਾਉਂਦੀ ਸੀ ਵੀ ਇਹਨੇ ਡਬਕਲ ਪਾਣੀ ਕਰਕੇ ਧਰਤਾ ਮੂਹਰੇ। ਤੈਨੂੰ ਨਹੀਂ ਪਤਾ ਵੀ ਆਪੇ ਗੁੱਤਨੀ ਫੜੂਗਾ ਤੇ ਕੁੱਟਣ ਲੱਗ ਜੂਗਾ।
ਕਹੀ ਜਾਣ ਦੇ, ਕਿਵੇਂ ਗੁੱਤਨੀ ਫੜ ਲੂਗਾ। ਚੱਲ ਆ ਜਾ।
ਪੈ ਜਾਓ ਪੁੱਤ ਤੁਸੀਂ। ਲੈ ਨਹੀਂ ਟਲੀ, ਕਰ ਆਈ ਫੋਨ। ਕੀ ਕਰਾਂ ਮੈਂ, ਮੇਰੀ ਤਾਂ ਕੋਈ ਸੁਣਦਾ ਹੀ ਨਹੀਂ ਗੱਲ, ਨਾ ਤਾਂ ਮੇਰੀ ਮਾਂ ਸੁਣਦੀ ਹੈ। ਇਹ ਵੀ ਕੀ ਕਰਾਂ, ਇਹ ਵੀ ਐਂ ਤਰਲੇ ਮਾਰਦੀ ਹੈ ਵੀ ਕਿਤੇ ਮੇਰੇ ਜਵਾਕੜੀ ਦਾ ਘਰ ਵਸਿਆ ਰਹਿ ਜਾਏ। ਇਹਦੇ ਵੀ ਕੋਈ ਸਹਾਰੇ ਦੀ ਗੱਲ ਨਹੀਂ। ਚੱਲ ਮਨਾ ਪੁੱਤ, ਐਂ ਕਰੋ ਪੈ ਜਾਓ ਤੁਸੀਂ। ਆ ਭੈਣ ਤਾਂ ਪੈ ਗਈ, ਇਹਦੇ ਕੋਲ ਨਾ ਇਹੋ ਜਿਹੀਆਂ ਗੱਲਾਂ ਕਰਿਆ ਕਰ ਪੁੱਤ, ਇਹ ਹਜੇ ਨਿਆਣੀ ਹੈ, ਤੂੰ ਤਾਂ ਸਮਝ ਵਾਲੀ ਹੈ। ਚੱਲ ਪੈ ਜਾ ਇੱਥੇ, ਪੈ ਜਾ ਇਹਦੇ ਨਾਲ, ਸੌਂ ਜਾ ਮੇਰੀ ਧੀ। ਆ ਭੈਣ ਦੀਆਂ ਐਨਕਾਂ ਪਈਆਂ, ਤੋੜ ਨਾ ਦੇ।